ਫਾਇਰ ਸਟੇਸ਼ਨ ਤਲਵੰਡੀ ਸਾਬੋ ਵੱਲੋਂ ਕੁਲਦੀਪ ਸਿੰਘ ਐਫਐਸਓ ਦੀ ਅਗਵਾਈ ਦੇ ਵਿੱਚ ਫਾਇਰ ਸੇਫਟੀ ਹਫ਼ਤਾ ਮਨਾਇਆ ਗਿਆ, ਜਿਸ ਦੇ ਸਬੰਧ ਦੇ ਵਿੱਚ ਸ਼ਹਿਰ ਵਿੱਚ ਰੋਡ ਮਾਰਚ ਕੱਢਿਆ ਗਿਆ ਤੇ ਲੋਕਾਂ ਨੂੰ ਅੱਗ ਤੋਂ ਸੁਰੱਖਿਆ ਲਈ ਜਾਗਰੂਕ ਕੀਤਾ ਗਿਆ। ਸੋ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਅੱਗ ਤੋਂ ਸੁਰੱਖਿਆ, ਜਾਨ ਮਾਲ ਦੀ ਪੂਰੀ ਰੱਖਿਆ। Talwandi Sabo fire station number zero ਸੋਲਾਂ ਪਚਵੰਜਾ ਦੋ ਸੌ ਵੀਹ ਇੱਕ ਸੌ ਇੱਕ। ਕਿਸੇ ਵੀ ਅਣਸੁਖਾਵੀਂ ਘਟਨਾ ਦੀ ਸੂਚਨਾ ਦਿੱਤਾ ਜਾਵੇ, ਅੱਗ ਤੋਂ ਬਚਾਅ। ਅੱਗ ਤੋਂ ਸੁਰੱਖਿਆ, ਜਾਨ ਮਾਲ ਦੀ ਪੂਰੀ ਰੱਖਿਆ। ਅੱਗ ਲੱਗਣ ਜਾਂ ਕਿਸੇ ਵੀ ਅਣਸੁਖਾਵੀਂ ਘਟਨਾ ਦੀ ਸੂਚਨਾ ਤੁਰੰਤ ਫਾਇਰ ਸਟੇਸ਼ਨ ਨੰਬਰ ਜ਼ੀਰੋ ਸੋਲਾਂ ਪਚਵੰਜਾ ਦੋ ਸੌ ਵੀਹ ਇੱਕ ਸੌ ਇੱਕ ਤੇ ਦਿਓ ਜੀ। ਫਾਇਰ ਸਟੇਸ਼ਨ ਗੱਡੀਆਂ ਅਤੇ ਐਂਬੂਲੈਂਸ ਗੱਡੀਆਂ ਨੂੰ ਸਾਈਡ ਪਹਿਲ ਦੇ ਆਧਾਰ ਤੇ ਦਿੱਤੀ ਜਾਵੇ। ਜਾਨ ਮਾਲ ਦੀ ਪੂਰੀ ਰੱਖਿਆ। ਜੀਵਨ ਬਚਣਾ ਬੜੇ ਲਾਪਰਵਾਹ, ਸਿੱਖੋ ਕਿਵੇਂ ਕੀਤਾ ਜਾਵੇ ਅੱਗ ਤੋਂ ਬਚਾਅ। ਪਚਵੰਜਾ ਦੋ ਸੌ ਵੀਹ ਇੱਕ ਸੌ ਇੱਕ ਉਸ ਤੋਂ ਤੁਰੰਤ ਸੂਚਨਾ ਦਿੱਤੀ ਜਾਵੇ। ਅੱਗ ਤੋਂ ਸੁਰੱਖਿਆ, ਜਾਨ ਮਾਲ ਦੀ ਪੂਰੀ ਰੱਖਿਆ। ਅੱਗ ਤੋਂ ਸੁਰੱਖਿਆ, ਜਾਨ ਮਾਲ ਦੀ ਪੂਰੀ ਰੱਖਿਆ। Talwandi Sabo zero ਸੋਲਾਂ ਪਚਵੰਜਾ ਦੋ ਸੌ ਵੀਹ ਇੱਕ ਸੌ ਇੱਕ।